ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ Punjab Police Constable ਦਾ ਰਿਜ਼ਲਟ ਆ ਚੁੱਕਿਆ ਹੈ ਤੇ ਜਿਨ੍ਹਾਂ ਦੇ ਨੰਬਰ ਵਧੀਆ ਹੈ ਭਾਈ, ਆਪਣੀ Physical ਦੀ ਤਿਆਰੀ ਕਰਨ ਲੱਗ ਜਾਓ, ਠੀਕ ਹੈ। ਹੁਣ ਇਹ ਨਾ ਪੁੱਛ ਲਿਓ ਕਿ ਸਰ ਕਿੰਨੇ ਨੰਬਰ ਵਾਲੇ Physical ਦੀ ਤਿਆਰੀ ਕਰੀਏ। ਸਾਰੇ Physical ਦੀ ਤਿਆਰੀ ਕਰੋ ਜਿਨ੍ਹਾਂ ਦੇ ਵੀ ਨੰਬਰ ਚਾਹੇ 60 ਵੀ ਬਣ ਰਹੇ ਆ ਬਾਈ ਤੁਹਾਡੇ, ਠੀਕ ਹੈ, ਬॉयਜ਼ ਦੇ ਜਾਂ ਗਰਲਸ ਦੇ ਜਿਨ੍ਹਾਂ ਦੇ ਵੀ ਹੈ। ਫਿਲਹਾਲ ਇਹ ਨਾ ਸੋਚੋ ਕਿ ਕਿੰਨੀ ਕੱਟ ਆਫ ਜਾਏਗੀ ਜਾਂ ਨਾਰਮਲਾਈਜੇਸ਼ਨ ਤੋਂ ਬਾਅਦ ਕੀ ਸਕੋਰ ਹੋਏਗਾ। ਮੈਂ ਤੁਹਾਨੂੰ ਪਹਿਲੇ ਦਿਨ ਤੋਂ ਕਹਿ ਰਿਹਾ, ਜਦੋਂ ਫਰਵਰੀ ਦੇ ਵਿੱਚ ਆਪਾਂ ਨੇ YouTube ਤੇ ਕਲਾਸਾਂ ਸ਼ੁਰੂ ਕਰੀ ਸੀ, ਠੀਕ ਹੈ, ਵੀ ਆਪਣੀ Physical ਦੀ ਤਿਆਰੀ ਹੁਣੇ ਤੋਂ ਸਟਾਰਟ ਕਰੋ, ਠੀਕ ਹੈ। ਤੇ ਮੈਂ ਹੁਣ ਵੀ ਕਹਿ ਰਿਹਾ ਬਾਈ, ਕੀ ਹੋ ਗਿਆ ਜੇ ਤੁਹਾਡਾ Physical 'ਚ ਨਾਮ ਨਹੀਂ ਆਏਗਾ, ਪਰ ਐਟਲੀਸਟ ਤੁਸੀਂ ਗਰਾਊਂਡ ਜਾਓਗੇ, ਸਿਹਤ ਤਾਂ ਸਹੀ ਰਹੇਗੀ, ਠੀਕ ਹੈ। ਚਲੋ ਉਸ ਗੱਲ ਨੂੰ ਹੁਣ ਸਾਈਡ ਕਰੋ। ਮੇਨ ਮੈਂ ਤੁਹਾਨੂੰ ਇੱਕ ਕਿਹਾ ਸੀਗਾ ਕਿ ਮੈਂ ਤੁਹਾਨੂੰ ਜਲਦ ਹੀ ਕੁਝ Physical ਦੀ ਅਕੈਡਮੀਜ਼ ਦੱਸ ਦੂੰਗਾ ਜਿਹੜੇ ਆਪਣੇ ਨੋਨ ਹੈਗੇ ਆ, ਜਿਨ੍ਹਾਂ ਨੂੰ ਮੈਂ ਜਾਣਦਾ, ਵਾਕਈ ਬਹੁਤ ਵਧੀਆ ਤਿਆਰੀ ਕਰਾਉਂਦੇ ਆ ਤੇ ਬਹੁਤ ਹੀ ਮਤਲਬ ਉਹਨਾਂ ਦੀ ਫੀਸ ਤੁਸੀਂ ਕਹਿ ਸਕਦੇ ਹੋ ਵੀ ਨਾ ਮਾਤਰ ਹੈਗੀ ਹੈ, ਠੀਕ ਹੈ। ਤਾਂ ਉਹ ਮੈਂ ਇੱਕ ਛੋਟੀ ਜੀ ਇਹ ਵੀਡੀਓ ਜਾਂ ਕਲਿੱਪ ਮੈਂ ਬਣਾ ਰਿਹਾ, ਠੀਕ ਹੈ। ਇਹਦੇ 'ਚ ਕੁਝ ਹੈਗੇ ਆ ਬਈ। ਇਸ ਤੋਂ ਇਲਾਵਾ ਇਹ ਪਹਿਲਾ ਪਾਰਟ ਹੋ ਸਕਦਾ ਹੈ, ਕਿਉਂਕਿ ਹਲੇ ਬਹੁਤ ਅਜਿਹੇ ਪੰਜਾਬ 'ਚ ਹੈਗੇ ਆ ਬਾਈ ਬੰਦੇ ਜਿਹੜੇ Physical ਦੀ ਤਿਆਰੀ ਕਰਾ ਰਹੇ ਆ, ਪਰ ਉਹ ਆਪਣੀ ਹਲੇ ਰੇਂਜ ਤੋਂ ਬਾਹਰ ਆ। ਕਹਿਣ ਦਾ ਮਤਲਬ ਇਹ ਹੈ ਵੀ ਆਪਣੀ ਉਹਨਾਂ ਤੱਕ ਪਹੁੰਚ ਹਲੇ ਨਹੀਂ ਹੋਈ। ਤਾਂ ਮੇਬੀ ਇਹ ਵੀਡੀਓ ਇੱਕ ਬ੍ਰਿਜ ਦਾ ਕੰਮ ਕਰੇ, ਉਹਨਾਂ ਦੇ ਨਾਲ ਸਾਡਾ ਲਿੰਕ ਬਣਾਏ, ਠੀਕ ਹੈ। ਤਾਂ ਜਿੰਨੇ ਕੁ ਨੂੰ ਮੈਂ ਜਾਣਦਾ ਜਿਹੜੇ ਸੇਵਾ ਕਰ ਰਹੇ ਆ, ਤਾਂ ਉਹਨਾਂ ਨੂੰ ਮੈਂ ਇੱਥੇ ਜ਼ਰੂਰ ਦੱਸੂੰਗਾ ਤੇ ਜਿਹੜੇ ਇਹਨਾਂ ਦੇ ਇਲਾਕੇ ਦੇ ਨੇੜੇ ਤੇੜੇ ਵਾਲੇ ਹੈਗੇ ਆ, ਇਹਨਾਂ ਨਾਲ ਕੰਟੈਕਟ ਕਰਕੇ ਇੱਥੋਂ ਆਪਣੀ ਤਿਆਰੀ ਕਰ ਸਕਦੇ ਆ, ਬॉयਜ਼ ਜਾਂ ਗਰਲਸ ਜੋ ਵੀ ਹੈਗੇ ਆ, ਠੀਕ ਹੈ ਬਾਈ, ਓਕੇ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਹੋਣਗੇ ਬਾਈ, ਕੰਟੈਕਟ ਕਰ ਲਿਓ। ਮੈਂ ਨੈਕਸਟ ਵੀਡੀਓ ਬਣਾ ਕੇ ਮੈਂ ਉੱਥੇ ਉਹਨਾਂ ਨੂੰ ਵੀ ਰਿਕਮੈਂਡ ਜ਼ਰੂਰ ਕਰੂੰਗਾ, ਠੀਕ ਹੈ। ਤਾਂ ਬਾਕੀ Pratap Academy patiala, ਇਹ ਤੁਸੀਂ ਸਾਰਾ ਆਲਰੇਡੀ ਜਾਣਦੇ ਹੋ। ਇਹ ਦੋ ਨੰਬਰ ਆਪਣੇ ਹੈਗੇ ਆ ਭਾਈ, ਇੱਥੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਟੈਲੀਗ੍ਰਾਮ ਚੈਨਲ ਹੈ, ਇੰਸਟਾਗ੍ਰਾਮ ਅਕਾਊਂਟ ਹੈ ਤੇ ਸਾਡੀ ਐਪ ਹੈਗੀ ਹੈ, ਓਕੇ। ਤਾਂ ਸਭ ਤੋਂ ਪਹਿਲਾਂ ਇਹ ਹੈਗੇ ਆ ਜੀ ਕੋਚ ਕੁਲਵੰਤ ਸਿੰਘ ਜੀ। ਇਹਨਾਂ ਦੀ ਜੋ ਗਰਾਊਂਡ ਦੀ ਲੋਕੇਸ਼ਨ ਹੈ, ਮੈਂ ਤੁਹਾਨੂੰ ਉਹ ਦੱਸਦਾ। ਜਿਹੜੇ ਬਈ ਤਹਿਸੀਲ ਇਹਨਾਂ ਦੀ ਹੈਗੀ ਹੈ ਜਲਾਲਾਬਾਦ, ਜ਼ਿਲ੍ਹਾ ਹੈ ਫਾਜ਼ਿਲਕਾ ਤੇ ਜਗ੍ਹਾ ਇਹਨਾਂ ਦੀ ਹੈਗੀ ਹੈ ਜੀ ਲਾਮੋਚਰ ਕਲਾਂ। ਜੋ ਵੀ ਪ੍ਰੋਨਾਂਸੀਏਸ਼ਨ ਹੈ, ਸ਼ਾਇਦ ਮੈਂ ਕੁਝ ਲਾਮੋਚਰ ਨੂੰ ਕੁਝ ਉੱਥੇ ਤੁਹਾਡੀ ਲੋਕਲ ਭਾਸ਼ਾ 'ਚ ਕੁਝ ਹੋਰ ਪ੍ਰੋਨਾਂਸੀਏਸ਼ਨ ਉਹਦੀ ਕਰਦੇ ਹੋਣੇ, ਠੀਕ ਹੈ। ਤਾਂ ਲਾਮੋਚਰ ਕਲਾਂ ਹੈਗਾ ਜੀ ਗਵਰਨਮੈਂਟ ਸਕੂਲ ਦੇ ਬੈਕ ਸਾਈਡ, ਤਹਿਸੀਲ ਹੈ ਜਲਾਲਾਬਾਦ ਵੈਸਟ। ਇਹ ਇਹਨਾਂ ਦਾ ਨੰਬਰ ਹੈ, ਇੱਥੇ ਇੱਕ ਵਾਰ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਜੋ ਹੈ ਤੁਸੀਂ ਲੈ ਸਕਦੇ ਹੋ, ਠੀਕ ਹੈ। ਬਹੁਤ ਵਧੀਆ ਹੈ। ਤੇ ਇਸ ਤੋਂ ਇਲਾਵਾ ਜੋ ਇੱਥੋਂ ਦੇ ਲੋਕਲ ਹੈਗੇ ਆ, ਉਹ ਵੀ ਭਾਈ ਇੱਥੇ ਜਾ ਕੇ ਆਪਣੀ ਵਧੀਆ ਤਿਆਰੀ ਕਰ ਸਕਦੇ ਆ, ਇਹਨਾਂ ਦੇ ਰਿਜ਼ਲਟ ਵਧੀਆ ਹੈਗੇ ਆ, ਅੰਡਰਸਟੈਂਡ। ਉਸ ਤੋਂ ਬਾਅਦ ਇਹ ਹੈਗੇ ਆ ਜੀ ਕੋਚ ਥੋਮਸ ਮਸੀਹ। ਇਹਨਾਂ ਦੀ ਜੋ ਲੋਕੇਸ਼ਨ ਹੈ, ਉਹ ਹੈ ਕੋਟਕਪੂਰਾ, ਸ਼ਹੀਦ ਭਗਤ ਸਿੰਘ ਕਾਲਜ, ਉੱਥੇ ਇਹ ਤਿਆਰੀ ਕਰਾਉਂਦੇ ਆ। ਤਾਂ ਕੋਟਕਪੂਰਾ ਤੋਂ ਨੇੜੇ ਤੇੜੇ ਵਾਲੇ ਜਿੰਨੇ ਵੀ ਹੈਗੇ ਆ, ਉਹ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਆ। ਇਹ ਦੋ ਨੰਬਰ ਇਹਨਾਂ ਦੇ ਹੈਗੇ ਆ। ਬॉयਜ਼ ਤੇ ਗਰਲਸ ਵੀ ਇੱਥੇ ਹੋਸਟਲ ਵਗੈਰਾ ਦਾ ਤੁਸੀਂ ਆਪ ਪਤਾ ਕਰ ਸਕਦੇ ਹੋ। ਬॉयਜ਼ ਦਾ ਤਾਂ ਹੈ, ਗਰਲਸ ਦਾ ਵੀ ਹੈ, ਪਰ ਸ਼ਾਇਦ ਮੇਰੀ ਪਰਸੋਂ ਗੱਲ ਹੋਈ ਸੀ ਕਿ ਕਾਫੀ ਜ਼ਿਆਦਾ ਇਹਨਾਂ ਕੋਲ ਗਰਲਸ ਵੈਸੇ ਆ ਚੁੱਕੀਆਂ ਹੈ ਨਾ, ਤਾਂ ਕਰਕੇ ਸ਼ਾਇਦ ਹੋਸਟਲ 'ਚ ਸੀਟਾਂ ਲਿਮਟਿਡ ਸੀਗੀ ਗਰਲਸ ਦੀਆਂ। ਬਾਕੀ ਬॉयਜ਼ ਲਈ ਪ੍ਰਬੰਧ ਹੈ। ਫਿਰ ਵੀ ਤੁਸੀਂ ਆਪਣੇ ਲੈਵਲ ਤੇ ਇੱਕ ਵਾਰ ਇਹਨਾਂ ਨਾਲ ਕੰਟੈਕਟ ਕਰ ਲਿਓ, ਠੀਕ ਹੈ। ਫੀਸ ਦੀ ਟੈਨਸ਼ਨ ਨਾ ਲਿਓ, ਫੀਸ ਸਾਰਿਆਂ ਦੀ ਹੀ ਨਾਮਾਤਰ ਫੀਸ ਹੈਗੀ ਹੈ। ਤੁਹਾਨੂੰ ਰਿਜ਼ਲਟ ਤੋਂ ਮਤਲਬ ਹੋਣਾ ਚਾਹੀਦਾ। ਰਿਜ਼ਲਟ ਇਹਨਾਂ ਸਾਰਿਆਂ ਦਾ ਵਧੀਆ ਹੈ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਬਹੁਤ ਜ਼ਿਆਦਾ ਮਿਹਨਤੀ ਹੈਗੇ ਆ, ਠੀਕ ਹੈ। ਠੀਕ ਹੈ, ਇਹ ਦੋ ਮੈਂ ਤੁਹਾਨੂੰ ਦੱਸ ਚੁੱਕਿਆ। ਇਸ ਤੋਂ ਇਲਾਵਾ ਇਹ ਹੈਗੇ ਆ ਜੀ ਕੋਚ ਰਾਹੁਲ, ਠੀਕ ਹੈ। ਇਹਨਾਂ ਦੀ ਗਰਾਊਂਡ ਦੀ ਲੋਕੇਸ਼ਨ ਹੈ ਮੋਹਾਲੀ ਜ਼ਿਲ੍ਹੇ ਦੇ ਵਿੱਚ, ਮੋਹਾਲੀ ਨਹੀਂ ਸੌਰੀ, ਪਟਿਆਲੇ ਜ਼ਿਲ੍ਹੇ ਦੇ ਵਿੱਚ ਰਾਜਪੁਰਾ, ਠੀਕ ਹੈ। ਰਾਜਪੁਰਾ ਨੀਲਪੁਰ ਬਿਲਕੁਲ ਨੇੜੇ ਹੀ ਹੈ ਰਾਜਪੁਰਾ, ਠੀਕ ਹੈ। ਉੱਥੇ ਇਹਨਾਂ ਦਾ ਜੋ ਹੈ ਗਰਾਊਂਡ ਦੀ ਲੋਕੇਸ਼ਨ ਹੈ, ਜੋ ਰਾਜਪੁਰੇ ਦੇ ਵਿੱਚ ਹੈ, ਲਿਬਰਟੀ ਚੌਂਕ ਬੋਲਦੇ ਆ ਜਾਂ ਮੁਕਤਾ ਚੌਂਕ ਬੋਲਦੇ ਆ, ਬਿਲਕੁਲ ਜੋ ਆਪਣਾ ਚੰਡੀਗੜ੍ਹ ਹਾਈਵੇ ਹੈ, ਪਟਿਆਲਾ ਟੂ ਚੰਡੀਗੜ੍ਹ ਜਾਂ ਜੋ ਵੀ ਹੈ ਹਾਈਵੇ, ਉਹਦੇ ਦੇ ਉੱਤੇ ਇਹ ਗਰਾਊਂਡ ਹੈਗਾ ਆ, ਲੋਕੇਸ਼ਨ ਹੈ, ਇਹ ਨੰਬਰ ਹੈਗੇ ਆ। ਤਾਂ ਪਟਿਆਲਾ, ਰਾਜਪੁਰਾ, ਬਨੂੜ ਇਹਦੇ ਨੇੜੇ ਤੇੜੇ ਵਾਲੇ ਜਿਹੜੇ ਹੈਗੇ ਆ, ਉਹ ਇਹਨਾਂ ਨਾਲ ਕੰਟੈਕਟ ਕਰ ਸਕਦੇ ਆ ਬਈ, ਠੀਕ ਹੈ। ਇਹ ਰਾਹੁਲ ਹੈਗੇ ਆ, ਠੀਕ ਹੈ, ਇੱਥੋਂ ਤਿਆਰੀ ਕਰ ਸਕਦੇ ਆ ਬਈ। ਇਸ ਤੋਂ ਇਲਾਵਾ ਇਹ ਹੈਗੇ ਆ ਜੀ ਮਨੋਜ ਰਾਣਾ, ਇਹਨਾਂ ਦੀ ਆਪਣੀ ਅਕੈਡਮੀ ਹੈਗੀ ਆ ਸੈਨਿਕ ਅਕੈਡਮੀ, ਇਹ ਇਹਨਾਂ ਦੇ ਨੰਬਰ ਹੈ। ਹੁਣ ਗੱਲ ਸੁਣੋ, ਇਹ ਜੋ ਹੈ ਲੋਕੇਸ਼ਨ ਇਹਨਾਂ ਦੀ ਗਰਾਊਂਡ ਦੀ ਹੈਗੀ ਹੈ ਹਰਿਆਣਾ, ਬਰਵਾਲਾ, ਸੁਲਤਾਨਪੁਰ। ਪਰ ਇਹਦਾ ਇਹ ਮਤਲਬ ਨਹੀਂ ਕਿ ਇਹ ਬਹੁਤ ਜ਼ਿਆਦਾ ਹਰਿਆਣੇ ਦੇ ਵਿੱਚ ਹੈ। ਜਿਵੇਂ ਆਪਣਾ ਏਰੀਆ ਹੈ ਲਾਲੜੂ, ਬਿਲਕੁਲ ਪੰਜਾਬ ਹਰਿਆਣੇ ਦੇ ਬਾਰਡਰ ਤੇ ਹੈ, ਤਾਂ ਉਹ ਵੀ ਸਾਡਾ ਹੀ ਇਲਾਕਾ ਹੈ ਡੇਰਾਬੱਸੀ ਦੇ ਨੇੜੇ। ਤਾਂ ਡੇਰਾਬੱਸੀ ਮਤਲਬ ਜਿਹੜੇ ਹਮਾਰੇ ਇਲਾਕੇ ਵਾਲੇ ਹੋ ਗਏ ਹਨਾ, ਡੇਰਾਬੱਸੀ ਤੇ ਇਸ ਤੋਂ ਇਲਾਵਾ ਬਾਈ ਸਮਗੋਲੀ ਜਾਂ ਮੋਹਾਲੀ ਦੇ ਹੋਰ ਆਸ-ਪਾਸ ਦੇ ਨੇੜੇ ਤੇੜੇ ਵਾਲੇ ਸਾਰੇ ਇੱਥੇ ਜਾ ਸਕਦੇ ਆ, ਕੋਈ ਇਸ਼ੂ ਨਹੀਂ ਹੈਗਾ। ਬਿਲਕੁਲ ਬਾਰਡਰ ਦੇ ਉੱਤੇ ਹੀ ਹੈ। ਜਿਵੇਂ ਡੇਰਾਬੱਸੀ ਤੋਂ ਤੁਸੀਂ ਬਰਵਾਲੇ ਵੱਲ ਜਾਓਗੇ ਤਾਂ ਬਰਵਾਲਾ 10-12 ਕਿਲੋਮੀਟਰ ਹੀ ਹੈਗਾ ਡੇਰਾਬੱਸੀ ਤੋਂ, ਤਾਂ ਸਾਰੇ ਇੱਥੇ ਤਿਆਰੀ ਕਰ ਸਕਦੇ ਆ, ਆਲਰੇਡੀ ਕਰਦੇ ਵੀ ਆ। ਆਰਮੀ ਦੀ ਤਿਆਰੀ ਕਰਾਉਂਦੇ ਆ, ਆਰਮੀ ਤੋਂ ਇਲਾਵਾ ਪੁਲਿਸ ਵਗੈਰਾ ਸਾਰਾ ਕੁਝ, ਬॉयਜ਼ ਗਰਲਸ ਸਾਰੇ ਕੰਟੈਕਟ ਕਰ ਸਕਦੇ ਆ। ਇਹ ਦੋ ਇਹਨਾਂ ਦੇ ਨੰਬਰ ਹੈਗੇ ਆ, ਠੀਕ ਹੈ। ਤੇ ਇਸ ਤੋਂ ਇਲਾਵਾ ਬੰਟੀ ਕੰਬੋਜ, ਇਹ ਆਪਣੇ ਸਟੂਡੈਂਟ ਹੀ ਹੈਗੇ ਆ। ਇਹਨਾਂ ਦੇ ਨਾਲ ਮੈਂ ਗੱਲ ਕਰ ਰਿਹਾ ਸੀਗਾ ਕਿ ਬਈ ਤੁਹਾਡੇ ਏਰੀਏ 'ਚ ਕੋਈ ਹੋਰ ਵਧੀਆ ਤਿਆਰੀ ਕਰਾ ਰਿਹਾ ਹੈ ਤਾਂ ਮੈਨੂੰ ਇੱਕ ਵਾਰ ਜ਼ਰੂਰ ਦੱਸੋ। ਕਹਿੰਦਾ ਸਰ ਮੈਂ ਹਾਲੇ ਵੀ, ਇਹ ਵੈਸੇ Punjab Police Constable 'ਚ ਸਿਲੈਕਟ ਹੋ ਚੁੱਕਿਆ ਹੈ, ਕਹਿੰਦਾ ਹਾਲੇ ਸਰ ਇੰਨਾ ਜੁਆਇਨਿੰਗ ਨਹੀਂ ਆਂਦੀ, ਮੈਂ ਖੁਦ ਵੀ ਤਿਆਰੀ ਕਰ ਰਿਹਾ ਦੁਬਾਰੇ Physical ਦੀ, ਤੇ ਮੈਂ ਹੋਰ ਬੱਚਿਆਂ ਨੂੰ ਵੀ ਨੇੜੇ ਤੇੜੇ ਕਰਾ ਰਿਹਾ ਜਿਹੜੇ ਲੋੜਵੰਦ ਹੈਗੇ ਆ। ਤੇ ਮੈਂ ਕਿਹਾ ਵੀ ਫਿਰ ਮੈਂ ਤੈਨੂੰ ਵੀ ਰਿਕਮੈਂਡ ਕਰ ਰਿਹਾ। ਜਿਹੜੇ ਇਹਨਾਂ ਦੀ ਲੋਕੇਸ਼ਨ ਆ ਹੈਗੀ ਹੈ ਮੰਡੀ ਲੱਡੂਕਾ, ਜੋ ਵੀ ਇਹਨਾਂ ਨੂੰ ਪ੍ਰੋਨਾਂਸੀਏਸ਼ਨ ਕਰਦੇ ਹੋਣੇ ਇਸ ਵਰਡ ਦੀ, ਮੰਡੀ ਲੱਡੂਕਾ, ਝੁੱਗੇ ਲਾਲ ਸਿੰਘ ਆ ਫਾਜ਼ਿਲਕਾ ਦੇ ਵਿੱਚ ਹੀ ਹੈ ਬਾਈ, ਫਾਜ਼ਿਲਕਾ ਦੇ ਵਿੱਚ। ਇਹ ਬੰਟੀ ਦਾ ਨੰਬਰ ਹੈ। ਤਾਂ ਜਿਹੜੇ ਲੋੜਵੰਦ ਹੈਗੇ ਆ ਨੇੜੇ ਤੇੜੇ ਵਾਲੇ ਜਿੰਨੇ ਵੀ ਸਟੂਡੈਂਟ ਇੱਥੇ ਪਹੁੰਚ ਸਕਦੇ ਆ, ਜਿਹੜੇ ਤਿਆਰੀ ਕਰ ਸਕਦੇ ਆ, ਵਧੀਆ ਤਿਆਰੀ ਕਰਾਂਦਾ, ਆਪ ਵੀ ਸਿਲੈਕਟ ਹੈ ਮੁੰਡਾ, ਇੱਥੇ ਹੋਰ ਵੀ ਆਲਰੇਡੀ ਉਹਨਾਂ ਨੂੰ ਵੀ ਤਿਆਰੀ ਕਰਾ ਰਿਹਾ, ਤੇ ਇੱਥੋਂ ਵੀ ਤੁਸੀਂ ਤਿਆਰੀ ਕਰ ਸਕਦੇ ਹੋ, ਠੀਕ ਹੈ। ਓਕੇ ਬਾਈ, ਤੇ ਹੁਣ ਇਹ ਅੱਗੇ ਦਾ ਕੰਮ ਮੈਂ ਤੁਹਾਡੇ ਉੱਪਰ ਛੱਡ ਰਿਹਾ, ਠੀਕ ਹੈ। ਆਪਣੇ ਆਪਣੇ ਏਰੀਏ ਦੇ ਜੋ ਵੀ ਤੁਹਾਡੇ ਨੋਨ ਹੈਗੇ ਆ, ਜੋ ਵਧੀਆ ਤਿਆਰੀ ਕਰਾ ਰਹੇ ਆ ਤੇ ਜਿਹੜੇ ਲੋੜਵੰਦ ਦੀ ਗੱਲ ਵੀ ਸੁਣਦੇ ਆ, ਤੇ ਮਤਲਬ ਜਿਹੜੇ ਤੁਹਾਨੂੰ ਲੱਗਦਾ ਕਿ ਹਾਂ Pratap Academy ਨੂੰ ਰਿਕਮੈਂਡ ਕਰਨੇ ਚਾਹੀਦੇ ਆ, ਸਿੱਧੀ ਜੀ ਗੱਲ ਹੈ, ਠੀਕ ਹੈ, ਤਾਂ ਜਰੂਰ ਸਾਨੂੰ ਦੱਸੋ ਇੱਕ ਵਾਰ। ਇਹ ਨੰਬਰ ਹੈਗੇ ਆ ਬਈ 7696 50 67 67, 844 74 833 73, ਠੀਕ ਹੈ, ਓਕੇ। ਇਹਨਾਂ ਦੇ ਉੱਤੇ ਚਾਹੇ ਤਾਂ ਕੋਚ ਬਈ ਆਪ ਡਾਇਰੈਕਟ ਕਾਲ ਕਰ ਲਿਓ, ਸਾਨੂੰ ਦੱਸ ਦਿਓ, ਮੈਂ ਇੱਕ ਨੈਕਸਟ ਪਾਰਟ ਬਣਾ ਦੂੰਗਾ, ਪਾਰਟ 2 ਉਹਦੇ ਚ, ਪਰ ਕਰਿਓ ਜਲਦੀ ਬਾਈ, ਠੀਕ ਹੈ ਨਾ, ਕਿਉਂਕਿ ਬੱਚਿਆਂ ਨੇ ਤਿਆਰੀ ਕਰਨੀ ਹੈ, ਕਰਿਓ ਜਲਦੀ, ਜਿੰਨੀ ਜਲਦੀ ਹੋ ਸਕਦਾ ਆਪਾਂ ਉਨੀ ਜਲਦੀ ਹੀ ਰਿਕਮੈਂਡ ਕਰ ਦਾਂਗੇ, ਠੀਕ ਹੈ, ਓਕੇ, ਠੀਕ ਹੈ। ਬਾਕੀ ਜਿਨ੍ਹਾਂ ਨੇ ਸਾਡੇ ਤੋਂ ਆਫਲਾਈਨ ਪੜ੍ਹਨਾ ਹੈ ਭਾਈ, ਪੇਪਰ ਦੀ ਅਗਲੇ ਦੀ ਤਿਆਰੀ ਕਰਨੀ ਹੈ, ਉਹ ਪਟਿਆਲੇ ਵੀ ਆ ਸਕਦੇ ਆ, ਪਟਿਆਲੇ ਆਫਲਾਈਨ ਬੈਚ ਨੂੰ ਜੁਆਇਨ ਕਰ ਸਕਦੇ ਆ। ਆਲਰੇਡੀ ਬੈਚ ਚੱਲੇ ਹੋਏ ਆ, ਨੈਕਸਟ ਮੰਥ ਫਿਰ ਇੱਕ ਬੈਚ ਚੱਲਣਾ ਹੈ, ਠੀਕ ਹੈ, ਜੁਲਾਈ ਦੇ ਵਿੱਚ। ਤੇ ਆਪਣਾ ਇਸ ਤੋਂ ਇਲਾਵਾ ਜੋ ਹੈ ਆਨਲਾਈਨ ਤਿਆਰੀ ਕਰਨੀ ਹੈ ਤਾਂ ਸਾਡਾ ਪੰਜਾਬ ਸਿਲੈਕਸ਼ਨ ਬੈਚ 3.0 ਹੈ, ਇੱਕ ਸਾਲ ਦੀ ਵੈਲਿਡਿਟੀ ਵਾਲਾ, ਬਿਲਕੁਲ ਕਾਂਸਟੇਬਲ ਤੋਂ ਲੈ ਕੇ ਹਾਇਰ ਲੈਵਲ ਤੱਕ ਤੁਹਾਡਾ ਕੋਈ ਵੀ ਐਗਜ਼ਾਮ ਹੈ, ਸਾਰਿਆਂ ਦੀ ਪ੍ਰੀਪਰੇਸ਼ਨ ਹੋ ਜਾਏਗੀ। ਜੋ ਟੀਮ ਤੁਹਾਨੂੰ YouTube ਤੇ ਪੜ੍ਹਾਉਂਦੀ ਹੈ, ਉਹੀ ਟੀਮ ਆਫਲਾਈਨ ਹੈ ਪਟਿਆਲਾ, ਤੇ ਉਹੀ ਟੀਮ ਐਪ ਦੇ ਵਿੱਚ ਪੜ੍ਹਾਉਂਦੀ ਹੈ, ਓਕੇ। ਐਦਾਂ ਨਹੀਂ ਹੈ ਕਿ YouTube ਤੇ ਕੋਈ ਹੋਰ ਫੇਸ ਹੈ ਤੇ ਆਫਲਾਈਨ ਕੋਈ ਹੋਰ ਫੇਸ ਚੱਲ ਰਿਹਾ ਹੈ, ਐਪ ਦੇ ਵਿੱਚ ਕੋਈ ਹੋਰ ਪੜ੍ਹਾ ਰਿਹਾ, ਅਜਿਹਾ ਬਿਲਕੁਲ ਵੀ ਨਹੀਂ ਹੈ, ਠੀਕ ਹੈ। ਸਾਡਾ ਬਿਲਕੁਲ ਸਾਫ ਸੁਥਰਾ ਕੰਮ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਓਕੇ ਬਾਈ, ਠੀਕ ਹੈ, thank you, bye bye.